ਕਿ ਮੈਂ ਇਸ ਜਗ੍ਹਾ ਤੇ ਬਹੁਤ ਸਮਾਂ, ਬਹੁਤ ਲੰਮੀ ਉਮਰ ਰਹਿਣਾ ਹੈ। ਇਹ ਸਾਡੇ ਹੀ ਪ੍ਰਦੇਸ਼ ਵਿੱਚ ਹਾਂ, ਕਿਉਂਕਿ ਸਾਡਾ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਸਾਨੂੰ ਹਰ ਪੱਖੋਂ ਬਚਾਉਣਾ ਚਾਹੁੰਦਾ ਹੈ, ਹਰ ਪੱਖੋਂ ਸਾਨੂੰ ਬਚਾਉਣ ਦੀ ਸ਼ਕਤੀ ਰੱਖਦਾ ਹੈ। ਲਿਖਿਆ, ਕਿਉਂ ਜੋ ਅਸਾਂ ਸਭਨਾਂ ਨੇ ਮਸੀਹ ਦੇ ਨਿਆਂ ਦੇ ਸਿੰਘਾਸਨ ਦੇ ਅੱਗੇ ਪ੍ਰਗਟ ਹੋਣਾ ਹੈ, ਭਈ ਹਰੇਕ ਜੋ ਕੁਝ ਉਸਨੇ ਦੇਹ ਵਿੱਚ ਕੀਤਾ ਹੈ, ਭਾਵੇਂ ਭਲਾ ਤੇ ਭਾਵੇਂ ਬੁਰਾ, ਜਿਹੋ ਜਿਹਾ ਇਨਸਾਨ ਨੇ ਕੀਤਾ ਹੈ, ਖੁਦਾ ਪਰਮੇਸ਼ਰ ਦਾ ਪਵਿੱਤਰ ਵਚਨ ਦੱਸਦਾ ਹੈ, ਉਹਦੇ ਅਨੁਸਾਰ ਹੀ ਉਸ ਇਨਸਾਨ ਨੂੰ ਉਹਦਾ ਫਲ ਮਿਲੇਗਾ। ਦਾਨੀਏਲ ਕੱਢ ਕੇ ਵੇਖੋ, 12 ਅਧਿਆਇ। ਸਾਡਾ ਪਰਮੇਸ਼ਰ ਸਾਨੂੰ ਬਚਾਉਣ ਦੀ ਸ਼ਕਤੀ ਰੱਖਦਾ ਹੈ। ਸਾਡਾ ਪਰਮੇਸ਼ਰ ਸਾਨੂੰ ਬਚਾਉਣਾ ਚਾਹੁੰਦਾ ਹੈ। ਇੱਕ ਦਿਨ ਆਉਣ ਵਾਲਾ ਹੈ, ਇੱਕ ਸਮਾਂ ਆਉਣ ਵਾਲਾ ਹੈ, ਜਿਨ੍ਹਾਂ ਲੋਕਾਂ ਨੇ ਪ੍ਰਭੂ ਯਿਸੂ ਮਸੀਹ ਨੂੰ ਕਬੂਲ ਕੀਤਾ ਹੈ, ਪ੍ਰਭੂ ਯਿਸੂ ਮਸੀਹ ਦੇ ਨਾਲ ਉਹਨਾਂ ਨੇ ਜੀ ਉੱਠਣਾ ਹੈ। ਔਰ ਬਾਈਬਲ 'ਚ ਲਿਖਿਆ ਕਿ ਬਹੁਤ ਸਾਰੇ ਜਿਹੜੇ ਧਰਤੀ ਦੇ ਉੱਤੇ ਨੇ, ਬਹੁਤ ਢੇਰ ਸਾਰੀਆਂ ਕਬਰਾਂ ਬਾਈਬਲ 'ਚ ਲਿਖਿਆ ਖੁੱਲਣੀਆਂ ਨੇ, ਪਰ ਕੁਝ ਲੋਕਾਂ ਨੇ ਪ੍ਰਭੂ ਯਿਸੂ ਮਸੀਹ ਦੇ ਨਾਲ ਜਦੋਂ ਖੜੇ ਹੋਣਾ ਹੈ, ਕੁਝ ਲੋਕਾਂ ਨੇ ਆਦਰ ਵਾਸਤੇ ਤੇ ਕੁਝ ਲੋਕਾਂ ਨੇ ਨਿਆਦਰ ਵਾਸਤੇ। ਕੁਝ ਲੋਕਾਂ ਨੇ ਬਹੁਤ ਸਾਰੇ ਖੁਸ਼ ਹੋਣਗੇ, ਬਹੁਤ ਸਾਰੇ ਕਈ ਲੋਕ ਜਿਹੜੇ ਇਹੋ ਜਿਹੇ ਹੋਣਗੇ, ਉਸ ਵਕਤ ਆਪਣੀ ਬੇਇੱਜ਼ਤੀ ਮਹਿਸੂਸ ਕਰਨਗੇ, ਕਿਉਂਕਿ ਪ੍ਰਿਥਵੀ ਤੇ ਰਹਿ ਕੇ ਉਹਨਾਂ ਚੰਗਾ ਕੰਮ ਕੋਈ ਵੀ ਕੀਤਾ ਨਹੀਂ ਆ। ਪੜ੍ਹਦੇ ਦੋ ਵਚਨ ਦਾ, 12 ਦਾ 2 ਪੜੋ, ਜਲਦੀ ਨਾਲ ਪੜੋ।
ਅਤੇ ਉਹਨਾਂ ਵਿੱਚੋਂ ਢੇਰ ਸਾਰੇ ਜੋ ਧਰਤੀ ਦੀ ਮਿੱਟੀ ਵਿੱਚ ਸੁੱਤੇ ਪਏ ਹਨ, ਜਾਗ ਉੱਠਣਗੇ, ਭਾਈ ਸਦੀਪਕ ਜੀਵਨ ਲਈ ਅਤੇ ਕਈ ਸ਼ਰਮਿੰਦਗੀ ਦੇ।
ਜਾਗ ਉੱਠਣਗੇ। ਹਾਲੇਲੂਇਆ, ਹਾਲੇਲੂਇਆ। ਬਹੁਤ ਸਾਰੇ ਲੋਕ, ਢੇਰਾਂ ਦੇ ਢੇਰ ਲੋਕ ਜਿਹੜੇ ਪ੍ਰਿਥਵੀ ਦੇ ਉੱਤੇ ਨੇ, ਸੁੱਤੇ ਪਏ ਨੇ, ਉਹ ਸਾਰੇ ਜਾਗਣੇ ਨੇ। ਔਰ ਕੁਝ ਲੋਕਾਂ ਨੇ ਆਦਰ ਵਾਸਤੇ ਤੇ ਕੁਝ ਲੋਕਾਂ ਨੇ ਨਿਆਦਰ ਵਾਸਤੇ। ਪਰ ਜਿਨ੍ਹਾਂ ਨੇ ਦੇਹ ਦੇ ਵਿੱਚ ਰਹਿ ਕੇ ਚੰਗੇ ਕੰਮ ਕੀਤੇ ਨੇ, ਖੁਦਾ ਪਰਮੇਸ਼ਰ ਦੇ ਸਿੰਘਾਸਨ ਦੇ ਸਾਹਮਣੇ ਜਦੋਂ ਉਹ ਖੜੇ ਹੋਣਗੇ ਤੇ ਸਾਡਾ ਯਹੋਵਾ ਪਰਮੇਸ਼ਰ ਉਹਨਾਂ ਨੂੰ ਸ਼ਾਬਾਸ਼ੀ ਦੇਵੇਗਾ। ਹਾਲੇਲੂਇਆ। ਮੇਰੇ ਭੈਣ ਭਰਾਓ, ਅਜੇ ਵੀ ਸਾਡੇ ਕੋਲ ਸਮਾਂ ਹੈ, ਬਹੁਤ ਸਮਾਂ ਹੈ ਸਾਡੇ ਕੋਲ ਅਜੇ। ਜਿੰਨਾ ਚਿਰ ਵੀ ਪ੍ਰਿਥਵੀ ਤੇ ਹਾਂ, ਜਦੋਂ ਅਸੀਂ ਆਪਣੇ ਮੂੰਹ ਤੋਂ ਅੰਗੀਕਾਰ ਕਰਦੇ ਹਾਂ, ਜਿਉਂਦੇ ਜੀ ਅਸੀਂ ਆਪਣੇ ਯਿਸੂ ਮਸੀਹ ਨੂੰ ਕਬੂਲ ਕਰ ਲੈਂਦੇ ਹਾਂ, ਤੋਬਾ ਕਰਦੇ ਹਾਂ, ਬਪਤਿਸਮਾ ਲੈਂਦੇ ਹਾਂ, ਪ੍ਰਭੂ ਯਿਸੂ ਮਸੀਹ ਨੂੰ ਕਬੂਲ ਕਰ ਲੈਂਦੇ ਹਾਂ, ਆਪਣੇ ਪਾਪਾਂ ਤੋਂ ਅਸੀਂ ਪਾਪਾਂ ਨੂੰ ਮੰਨ ਕੇ ਤੇ ਛੱਡ ਦਿੰਦੇ ਹਾਂ ਤੇ ਬਾਈਬਲ ਦੇ ਮੁਤਾਬਿਕ ਇੱਕ ਨਵਾਂ ਜੀਵਨ ਪਾਉਂਦੇ ਹਾਂ। ਹਾਲੇਲੂਇਆ। ਸਦਾ ਦਾ ਜੀਵਨ ਪਾਉਂਦੇ ਹਾਂ, ਸਦੀਪਕ ਜੀਵਨ ਪਾਉਂਦੇ ਹਾਂ।
ਪਰਮੇਸ਼ਰ ਦੀ ਪਵਿੱਤਰ ਬਾਣੀ ਦੱਸਦੀ ਹੈ ਕਿ ਉਹ ਕਿਹੜਾ ਜੀਵਨ ਹੈ, ਇੱਕ ਉਹ ਸਦੀਵਕ ਜੀਵਨ ਹੈ। ਇਸ ਕਰਕੇ ਪਰਮੇਸ਼ਰ ਦੇ ਪਵਿੱਤਰ ਵਚਨ ਦੱਸਦੇ ਨੇ, ਢੇਰ ਸਾਰੇ ਜੋ ਧਰਤੀ ਦੀ ਮਿੱਟੀ ਵਿੱਚ ਸੁੱਤੇ ਪਏ ਹਨ ਉਹ ਕੀ ਕਰਨਗੇ? ਜਾਗ ਉੱਠਣਗੇ। ਕਈ ਸਦੀਵਕ ਜੀਵਨ ਲਈ ਅਤੇ ਕਈ ਕਾਹਦੇ ਵਾਸਤੇ?
ਸ਼ਰਮਿੰਦਗੀ ਨਾਲ।
ਸ਼ਰਮਿੰਦਗੀ ਵਾਸਤੇ। ਅਸਾਂ ਸਦੀਵਕ ਜੀਵਨ ਵਾਸਤੇ ਜੀ ਉੱਠਣਾ ਹੈ। ਹਾਲੇਲੂਇਆ। ਸ਼ਰਮਿੰਦਗੀ ਵਾਸਤੇ ਨਹੀਂ। ਜਿਹੜੇ ਲੋਕ ਸ਼ਰਮਿੰਦਗੀ ਵਾਸਤੇ ਉੱਠਣਗੇ, ਬਾਈਬਲ 'ਚ ਲਿਖਿਆ ਹੈ ਕਿ ਉਸ ਵਕਤ ਬਹੁਤ ਵੱਡੀ ਇੱਕ ਅੱਗ ਹੋਵੇਗੀ। ਇਹੋ ਜਿਹੀ ਅੱਗ ਹੋਵੇਗੀ ਕਿ ਬਾਈਬਲ 'ਚ ਲਿਖਿਆ ਉਹਦੇ ਸੁੱਟਣ ਵਾਲੇ ਵਿੱਚ ਝੁਲਸੇ ਜਾਣਗੇ। ਇਹੋ ਜਿਹੀ ਅੱਗ ਹੈ, ਉਹ ਸਦਾ ਸਦਾ ਦੀ ਨਰਕ ਦੀ ਅੱਗ ਹੈ। ਉਸ ਅੱਗ ਤੋਂ ਬਚਣ ਵਾਸਤੇ ਸਾਨੂੰ ਸਦੀਵਕ ਜੀਵਨ ਦਾ ਸਾਡੀ ਜ਼ਿੰਦਗੀ ਦੇ ਵਿੱਚ ਹੋਣਾ ਬੜਾ ਹੀ ਜ਼ਰੂਰੀ ਹੈ, ਕਿਉਂਕਿ ਉਹ ਜੀਵਨ ਜਿਹੜਾ ਹੈ ਉਹ ਸਦਾ ਦਾ ਜੀਵਨ ਹੈ। ਪਹਿਲਾ ਕੁਰਿੰਥੀਆਂ 15 ਅਧਿਆਏ ਜਲਦੀ ਨਾਲ ਖੋਲੋ, ਕਿਉਂਕਿ ਸਾਡਾ ਪਰਮੇਸ਼ਰ ਸਾਨੂੰ ਬਚਾਉਣ ਦੀ ਸ਼ਕਤੀ ਰੱਖਦਾ ਹੈ। ਸਾਡਾ ਪਰਮੇਸ਼ਰ ਸਾਨੂੰ ਬਚਾਉਣਾ ਚਾਹੁੰਦਾ ਹੈ। ਅਸੀਂ ਉਸ ਅੱਗ ਤੋਂ, ਨਰਕ ਦੀ ਅੱਗ ਤੋਂ ਬਚਣਾ ਹੈ। ਅਸੀਂ ਪ੍ਰਭੂ ਯਿਸੂ ਮਸੀਹ ਨੂੰ ਕਬੂਲ ਕਰਨਾ ਹੈ, ਪ੍ਰਭੂ ਯਿਸੂ ਮਸੀਹ ਦੇ ਨਾਲ ਰਹਿਣਾ ਹੈ। ਪ੍ਰਭੂ ਯਿਸੂ ਮਸੀਹ ਸਾਨੂੰ ਸਭਨਾਂ ਨੂੰ ਬਚਾਉਣਾ ਚਾਹੁੰਦਾ ਹੈ, ਕਿਉਂਕਿ ਜਿਹੜੇ ਲੋਕਾਂ ਨੇ ਤੋਬਾ ਕੀਤੀ ਹੈ, ਬਪਤਿਸਮਾ ਲਿਆ ਹੈ, ਉਹ ਮੁਰਦਿਆਂ ਦੇ ਵਿੱਚੋਂ ਜੀ ਉੱਠਣਗੇ। 20 ਵਚਨ।
ਪਰ ਹੁਣ ਮਸੀਹ ਤਾਂ ਮੁਰਦਿਆਂ ਵਿੱਚੋਂ ਜੀ ਉੱਠਿਆ ਹੈ, ਸੁੱਤਿਆਂ ਹੋਇਆਂ ਦਾ ਪਹਿਲਾ ਫਲ ਹੈ।
ਬੋਲੋ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਪਰ ਹੁਣ ਤਾਂ ਮਸੀਹ ਕੀ ਹੈ? ਮੁਰਦਿਆਂ ਦੇ ਵਿੱਚੋਂ ਜੀ ਉੱਠਿਆ ਹੈ। ਇਹ ਸੁੱਤਿਆਂ ਹੋਇਆਂ ਦਾ ਪਹਿਲਾ ਫਲ ਹੈ। ਜੇ ਯਿਸੂ ਮਸੀਹ ਮੁਰਦਿਆਂ ਚੋਂ ਜਿਉਂਦਾ ਹੋਇਆ ਤਾਂ ਫਿਰ ਅਸੀਂ ਵੀ ਮੁਰਦਿਆਂ ਚੋਂ ਜਿਉਂਦੇ ਹੋਵਾਂਗੇ, ਕਿਉਂਕਿ ਬਾਈਬਲ 'ਚ ਲਿਖਿਆ, ਜਿੰਨਿਆਂ ਮੈਨੂੰ ਕਬੂਲ ਕੀਤਾ ਮੈਂ ਧੀਆਂ ਤੇ ਪੁੱਤਰ ਹੋਣ ਦਾ ਹੱਕ ਦਿੱਤਾ। ਹਾਲੇਲੂਇਆ। ਅਸੀਂ ਸਭ ਆਪਣੇ ਪਰਮੇਸ਼ਰ ਦੇ ਧੀਆਂ ਤੇ ਪੁੱਤਰ ਹਾਂ, ਤੇ ਜੇ ਅਸੀਂ ਉਹਦੇ ਧੀਆਂ ਤੇ ਪੁੱਤਰ ਹਾਂ ਤੇ ਸਾਡਾ ਜਿਹੜਾ ਪਿਤਾ ਹੈ ਉਹ ਯਹੋਵਾ ਪਰਮੇਸ਼ਰ ਕੋਈ ਆਮ ਨਹੀਂ ਆ, ਕਿਉਂਕਿ ਪਰਮੇਸ਼ਰ ਦੀ ਪਵਿੱਤਰ ਬਾਣੀ ਦੱਸਦੀ ਹੈ, ਲਿਖਿਆ ਧਰਤੀ ਮੇਰੇ ਪੈਰ ਰੱਖਣ ਦੀ ਚੌਂਕੀ ਤੇ ਸਵਰਗ ਮੇਰੇ ਬਹਿਣ ਦਾ ਸਿੰਘਾਸਨ ਹੈ। ਕਿੱਡਾ ਵੱਡਾ ਸਾਡਾ ਪਰਮੇਸ਼ਰ ਹੈ। ਹਾਲੇਲੂਇਆ। ਐਡਾ ਵੱਡਾ ਸਾਡਾ ਪਰਮੇਸ਼ਰ ਹੋਵੇ ਤੇ ਸਾਡਾ ਉਹਦੇ ਉੱਤੇ ਵਿਸ਼ਵਾਸ ਹੀ ਨਾ ਹੋਵੇ ਕਿ ਜੇ ਉਹ ਮੁਰਦਿਆਂ ਚੋਂ ਉਹ ਜੀਂਦਾ ਹੋਇਆ। ਕਈ ਲੋਕ ਕਹਿੰਦੇ ਯਾਰ ਇਹ ਕਿਵੇਂ ਹੋਵੇਗਾ, ਇਹ ਕਿੱਦਾਂ ਹੋ ਸਕਦਾ ਕਿ ਅਸੀਂ ਮੁਰਦਿਆਂ ਚੋਂ ਜਿਉਂਦੇ ਹੋਵਾਂਗੇ?
ਕਈਆਂ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਜਦੋਂ ਇਨਸਾਨ ਧਰਤੀ ਤੋਂ ਜਾਂਦਾ ਹੈ, ਦੂਜੀ ਜੂਨ ਪੈ ਜਾਂਦਾ ਹੈ। ਹਾਲੇਲੂਇਆ। ਕਈ ਲੋਕ ਕਹਿੰਦੇ ਨੇ, ਯਾਰ, ਇਹਦਾ ਦੋਹਰਾ ਜੀਵਨ ਹੈ। ਏਦਾਂ ਨਹੀਂ ਕਿਤੇ ਵੀ ਲਿਖਿਆ ਬਾਈਬਲ ਦੇ ਵਿੱਚ। ਬਾਈਬਲ 'ਚ ਲਿਖਿਆ, ਇੱਕ ਵਾਰੀ ਮਰਨਾ ਤੇ ਦੂਜੀ ਵਾਰੀ ਕੀ ਹੈ? ਨਿਆਂ ਹੈ। ਬੋਲੋ ਹਾਲੇਲੂਇਆ, ਹਾਲੇਲੂਇਆ। ਸਿਰਫ ਤੋਂ ਸਿਰਫ ਇਨਸਾਨ ਪ੍ਰਿਥਵੀ ਤੇ ਇੱਕ ਹੀ ਵਾਰ ਆਉਂਦਾ ਹੈ ਤੇ ਦੂਸਰੀ ਵਾਰੀ ਇਨਸਾਨ ਦਾ ਨਿਆਂ ਹੈ। ਤੇ ਜਿਹੜੇ ਲੋਕ ਆਪਣੇ ਯਹੋਵਾ ਪਰਮੇਸ਼ਰ ਦੇ ਨਾਲ ਪਿਆਰ ਕਰਨ ਵਾਲੇ ਲੋਕ ਨੇ, ਉਹਦੇ ਨਾਲ ਪ੍ਰੀਤ ਰੱਖਣ ਵਾਲੇ ਲੋਕ ਨੇ, ਉਹ ਡਰਨ ਵਾਲੇ ਲੋਕ ਨੇ। ਬਾਈਬਲ 'ਚ ਲਿਖਿਆ, ਮੈਂ ਆਪਣੇ ਡਰਨ ਵਾਲਿਆਂ ਦੁਆਲੇ ਦੂਤਾਂ ਦੀਆਂ ਵਾੜਾਂ ਲਾਉਣਾ, ਤੇ ਵਾੜਾਂ ਉਹਨਾਂ ਦੁਆਲੇ ਲੱਗਦੀਆਂ ਨੇ ਜਿਹੜੇ ਯਹੋਵਾ ਪਰਮੇਸ਼ਰ ਦੇ ਭੈ ਦੇ ਵਿੱਚ ਰਹਿਣ ਵਾਲੇ ਲੋਕ ਹੁੰਦੇ ਨੇ। ਹਾਲੇਲੂਇਆ। ਇਸ ਕਰਕੇ ਮੇਰੇ ਅਜ਼ੀਜ਼ ਭੈਣ ਭਰਾਓ, ਸਾਡਾ ਪਰਮੇਸ਼ਰ ਸਾਨੂੰ ਸਭਨਾਂ ਨੂੰ ਹੀ ਬਚਾਉਣਾ ਚਾਹੁੰਦਾ।